ਰਜਿਸਟਰੀ ਤੇ ਹੋਈਦਾ ਤੇ ਆਪਣਾ ਵਧੀਆ ਕੰਮ ਹੁੰਦਾ, ਕੋਈ ਬਹਿਸ ਬਗੈਰ ਕਿਸੇ ਗੱਲੋਂ।
ਠੀਕ ਹੈ। ਠੀਕ ਹੈ।
ਹਾਂਜੀ।
ਆਨਲਾਈਨ ਵੀ ਚੜ੍ਹ ਜੇਗੀ?
ਹਾਂਜੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਕਿਹਨੇ ਪੈਸਾ ਤਾਂ ਨਹੀਂ ਲਿਆ ਕੋਈ?
ਕੋਈ ਪੈਸੇ ਨਹੀਂ ਲੈਂਦੇ ਜੀ, ਲੰਬੜਦਾਰ ਕਰਕੇ ਤਾਂ ਪੈਸੇ ਨਹੀਂ ਲੈਂਦੇ, ਉਦਾਂ ਵੀ ਨਹੀਂ ਲੈਂਦੇ।
ਨਹੀਂ, ਫਿਰ ਵੀ ਜੇ ਹੈਗੀ ਤੇ ਦੱਸੋ।
ਨਹੀਂ ਨਹੀਂ, ਪੈਸੇ ਲੈਂਦੇ।
ਅੱਛਾ।
ਹਾਂਜੀ।
ਚਲੋ।
ਬੜੇ ਚੰਗੇ ਨੇ, ਬੜੇ ਚੰਗੇ ਨੇ ਸਾਡੇ।
ਸੰਤੁਸ਼ਟੀ ਹੈ?
ਸੰਤੁਸ਼ਟੀ ਹੈ ਜੀ।
ਠੀਕ ਕੰਮ ਕਰਦੇ ਪਏ ਸਾਰੇ?
ਬਿਲਕੁਲ ਕੰਮ, ਹਾਂਜੀ।
ਕੋਈ ਬੰਦਾ ਜਿਹੜਾ ਕੋਈ ਸ਼ਰਾਰਤ ਕਰਦਾ ਹੋਏ ਜਾਂ ਕੋਈ ਪੈਸੇ ਮੰਗਦਾ ਹੋਏ?
ਨਹੀਂ ਮੰਗਦੇ ਜੀ।
ਅੱਛਾ।
ਨਹੀਂ, ਹਾਂਜੀ, ਬਹੁਤ ਚੰਗੇ ਸਟਾਫ ਨੇ ਜੀ। ਇਹ ਸਾਡੇ ਨਾਲ ਵੈਸੇ ਬੜਾ ਕਰਦੇ ਨੇ ਜੀ, ਭਈ ਇਹ ਆਪਣੇ ਆਏ ਨੇ ਲੰਬੜਦਾਰ ਹੋਣੀ।
ਠੀਕ ਹੈ।
ਤੇ ਉੱਦਾਂ ਹੀ ਕ- ਪਿੰਡੋਂ ਵੀ ਆਈਦਾ ਲੋਕਾਂ ਦੇ ਨਾਲ, ਕਦੇ ਕਿਸੇ ਨੇ ਪੈਸਾ ਪੂਸਾ ਨਹੀਂ ਜੀ ਮੰਗਿਆ।
ਅੱਛਾ।
ਹਾਂਜੀ।
ਚਲੋ ਜੀ, ਅਹ, ਮੇਰੀ ਇਹੀ ਅੱਜ ਸਤਾਈ, ਇਹ ਕਿੱਥੋਂ ਦੀ ਹੈ?
ਇਹ ਗੋਤੋਖਰ ਦੀ ਹੈ।
ਸਿਲੈਕਟ ਕਰਕੇ ਮੈਂ ਸੀਨੀਅਰ ਸਿਟੀਜ਼ਨ ਤਬਦੀਲ ਤਬਦੀਲ ਮਿਲਕੀਅਤ ਹੈ।
ਇਹਦਾ ਤਬਦੀਲ ਕੇਸ ਸੀ ਜੀ।
ਇਹ ਹੋ ਗਈਆਂ ਹੈਂ?
ਹਾਂਜੀ।
ਉਹਨਾਂ ਨੂੰ ਦੇਤੀਆਂ ਉਹਨਾਂ ਦੀ ਕਾਪੀਆਂ?
ਜੀ ਸਰ, ਉਹਨਾਂ ਨੂੰ
ਹੂੰ? ਸਾਰਾ ਹੋ ਗਿਆ?
ਸਾਰਿਆਂ ਦੇ।
ਆਨਲਾਈਨ ਚਾੜਤੀਆਂ?
ਆਨਲਾਈਨ ਸਰ ਹੁਣ ਚਾੜਦੀਆਂ, ਇਕੱਠੀਆਂ ਚਾੜ ਦਿੰਦੇ ਆਪਾਂ।
ਜਾਂ ਸ਼ਾਮ ਤੱਕ ਚੜ੍ਹਨੀਆਂ ਚਾਹੀਦੀਆਂ ਸਾਰੀਆਂ।
ਪਰ ਡੇ ਵਾਈਜ਼। ਹਾਂਜੀ ਹਾਂਜੀ ਕਰਕੇ ਨਿਲ ਹੈ, ਬਿਲਕੁਲ ਨਿਲ।
ਪੈਂਡੈਂਸੀ ਨਿਲ ਹੈ? ਹੈਂ? ਅੱਛਾ, ਤੇ ਇਹ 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 ਕਾਹਦੀ ਫਾਈਲ ਹੈ?
ਇਹ ਸਮਨ ਫਾਈਲ ਹੈ ਸਰ, ਡੇਲੀ ਦੇ ਸਮਨ ਜੋ ਆਉਂਦੇ ਆ ਨਾ, ਉਹਨਾਂ ਦੀ ਫਾਈਲ।
ਚਲੋ, ਇਸ ਗੁਰਦਾਸਪੁਰ ਵਿਖੇ ਮੈਂ ਅੱਜ ਚੈਕਿੰਗ ਕੀਤੀ ਹੈ, ਅਚਨਚੇਤ ਚੈਕਿੰਗ। ਮੈਂ ਹਮੇਸ਼ਾ ਸਰਕਾਰ ਦਾ ਮੇਨ ਜਿਹੜਾ ਟੀਚਾ ਹੈ ਕਿ ਕਿਸੇ ਤਰ੍ਹਾਂ ਦੀ ਜਿਹੜੀ ਕਰਪਸ਼ਨ ਹੈ ਉਹ ਬਖਸ਼ੀ ਨਹੀਂ ਜਾਏਗੀ। ਕੋਈ ਵੀ ਬੰਦਾ ਕਰਪਟ ਜੇ ਕਰਪਸ਼ਨ ਮੰਗਦਾ ਜਾਂ ਪੈਸੇ ਲੈਂਦਾ, ਉਹਨੂੰ ਛੱਡਿਆ ਨਹੀਂ ਜਾਏਗਾ। ਅੱਜ ਸਾਡੇ ਕੋਲ ਹੀ ਸਾਡੇ ਵੀਰ ਇੱਥੇ ਬੈਠੇ ਆ, ਮੈਂ ਉਹਨਾਂ ਨੂੰ ਬੁਲਾ ਕੇ ਪਹਿਲਾਂ ਤਾਂ ਮੈਂ ਰਜਿ- ਉੱਥੇ ਆ ਦਫ਼ਤਰ ਰਜਿਸਟਰ ਵੇਖਿਆ ਕਿ ਵਾਕਈ ਇਹਨਾਂ ਦੀਆਂ ਜਿਹੜੀਆਂ ਰਜਿਸਟਰੀਆਂ ਹੋਈਆਂ ਕਿ ਨਹੀਂ ਹੋਈਆਂ। ਅੱਜ ਸਵੇਰ ਤੱਕ ਮੈਂ ਸਾਰਾ ਬਾਹਰ ਵੀ ਦੇਖਿਆ, ਕੋਈ ਵੀ ਸਾਡਾ ਕਿਸੇ ਤਰ੍ਹਾਂ ਦਾ ਕੋਈ ਬੈਨੀਫੀਸ਼ੀਅਰੀ ਜਿਹੜਾ ਹੈ ਉਹ ਬਾਹਰ ਵੇਟਿੰਗ ਲਿਸਟ 'ਤੇ ਨਹੀਂ ਹੈ। ਛੇ ਰਜਿਸਟਰੀਆਂ ਇਹਨਾਂ ਨੇ ਕਰਕੇ ਉਹਨਾਂ ਨੂੰ ਆਨਲਾਈਨ ਕਰਨ ਦਾ ਕੰਮ ਚੱਲ ਰਿਹਾ ਹੈ। ਸਪੈਸ਼ਲ ਜਿਹੜੀ ਜ਼ਰੂਰੀ ਗੱਲ ਹੈ ਲੋਕਾਂ ਨੂੰ ਸੁਣਨਾ, ਅੱਜ ਮੈਂ ਇਹਨਾਂ ਨੂੰ ਸੁਣਿਆ। ਹੁਣ ਸਪੈਸ਼ਲੀ ਮੈਂ ਇਹਨਾਂ ਨੂੰ ਫਿਰ ਕਿਹਾ ਕਿ ਕਿਸੇ ਤਰ੍ਹਾਂ ਦੇ ਕਿਹਨੇ ਕੋਈ ਪੈਸੇ ਮੰਗਿਆ ਤੇ ਦੱਸੋ। ਬੜੀ ਮਨ ਨੂੰ ਖੁਸ਼ੀ ਹੈ ਕਿ ਇਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਦਾ ਕੋਈ ਪੈਸਾ ਨਹੀਂ ਹੋਇਆ, ਸਾਡਾ ਉਸੇ ਵੇਲੇ ਕੰਮ ਹੋ ਗਿਆ। ਤੇ ਅੱਜ ਦੀ ਚੈਕਿੰਗ ਦਾ ਸਾਡਾ ਇੱਕੋ ਹੀ ਮੰਤਵ ਹੈ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਦੇ ਲਈ ਕੰਮ ਕਰਨਾ, ਸਾਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ, ਲੋਕਾਂ ਦੀ ਭਲਾਈ ਲਈ ਕੰਮ ਕਰਨਾ। ਤੇ ਮੇਰੇ ਨਾਲ ਨਿਆਬ ਵੀ ਬੈਠੇ ਹੈ। ਤੇ ਇਹ ਮੇਰੇ ਜਿਹੜੇ ਬਾਕੀ ਸਬ ਡਿਵੀਜ਼ਨਸ ਹੈ, ਅਸੀਂ ਐਸਡੀਐਮ ਨੂੰ ਵੀ ਹਦਾਇਤ ਕਰ ਦਿੱਤੀ ਹੈ ਕਿ ਆਪਣੇ ਆਪਣੇ ਦਫ਼ਤਰ ਜਿਹੜੇ ਸਬ ਐਸਆਰ ਆਫਿਸ ਤੁਹਾਡੇ ਅਧੀਨ ਆਉਂਦੇ ਆ, ਚੈੱਕ ਕਰੋ। ਪਲੱਸ ਅਸੀਂ ਵੀ ਉੱਥੇ ਵੀ ਕਰਾਂਗੇ, ਅਚਨਚੇਤ ਚੈਕਿੰਗ ਕਰਾਂਗੇ। ਜੇ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਕਰਪਸ਼ਨ ਦਾ ਕੇਸ ਸਾਹਮਣੇ ਆਇਆ, ਉਹਨੂੰ ਬਿਲਕੁਲ ਵੀ ਬ- ਛੱਡਿਆ ਨਹੀਂ ਜਾਏਗਾ, ਉਹਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਉਸ ਤੋਂ ਇਲਾਵਾ ਮੇਰੀ ਲੋਕਾਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਆਪਣੇ ਦਫ਼ਤਰ ਜਾ ਕੇ ਪੂਰੇ ਜਿਹੜੇ ਦਸਤਾਵੇਜ਼ ਆ ਮੁਕੰਮਲ ਲੈ ਕੇ ਜਾਓ, ਤਾਂ ਕਿ ਤੁਹਾਨੂੰ ਵੀ ਬਾਰ-ਬਾਰ ਗੇੜੇ ਨਾ ਮਾਰਨੇ ਪੈਣ। ਹਾਂ, ਜੇ ਉਸ ਤੋਂ ਬਾਅਦ ਜੇ ਤੁਸੀਂ ਦਸਤਾਵੇਜ਼ ਲੈ ਕੇ ਜਾਂਦੇ ਹੋ, ਕਿਸੇ ਦੀ ਖੱਜਲ ਖਰਾਬੀ ਹੁੰਦੀ ਹੈ ਤਾਂ ਸਾਨੂੰ ਦੱਸਿਆ ਜਾਵੇ, ਅਸੀਂ ਸਖਤ ਤੋਂ ਸਖਤ ਜਿਹੜਾ ਹੈ ਉਹ ਐਕਸ਼ਨ ਲਵਾਂਗੇ। ਮਿਹਰਬਾਨੀ।